ਅੱਜ ਕਈ ਵਾਰ ਜਦੋਂ ਪੰਥਕ ਤੌਰ ਤੇ ਬੰਦਾ ਕੋਈ ਗਲਤੀ ਕਰੇ ਨਾ ਸਾਡੇ ਧਰਮ 'ਚ, ਅੰਮ੍ਰਿਤਧਾਰੀ ਸਿੰਘ, ਤੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਇੱਕ ਐਸਾ ਕੁੰਡਾ ਹੈ, ਵਿਧੀ ਵਿਧਾਨ ਹੈ ਕਿ ਸਾਧ ਸੰਗਤ ਜੀ, ਗਲਤੀ ਕਰਨ ਵਾਲੇ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਬੁਲਾਇਆ ਵੀ ਜਾਂਦਾ ਹੈ। ਆਪਾਂ ਦੇਖਦੇ ਹਾਂ ਸਮੇਂ-ਸਮੇਂ ਦੇ ਉੱਤੇ ਸਿੰਘ ਸਾਹਿਬਾਨ ਕਈ ਫਰਮਾਨ ਜਾਰੀ ਕਰਦੇ ਨੇ, ਜਿਹੜਾ ਕੋਈ ਪੰਥਕ ਤੌਰ ਤੇ ਕੋਈ ਕਿਸੇ 'ਚ ਢਿੱਲ ਮੱਠ ਹੋਵੇ ਤੇ ਆਤਮਾ ਦੀ ਸ਼ੁੱਧੀ ਵਾਸਤੇ ਹੁੰਦਾ ਤੇ ਬਖਸ਼ਣਾ ਹੀ ਹੈ ਨਾ, ਤੇ ਉਹਨੂੰ ਫਿਰ ਕਿਹਾ ਜਾਂਦਾ ਹੈ ਸਜ਼ਾ ਦੇ ਤੌਰ ਤੇ, ਸੇਵਾ ਦੇ ਤੌਰ ਤੇ, ਸਜ਼ਾ ਨਹੀਂ, ਇਹਨੂੰ ਸੇਵਾ ਕਿਹਾ ਜਾਂਦਾ ਹੈ ਕਿ ਤੂੰ ਇੰਨੇ ਪਾਠ ਜਪਜੀ ਸਾਹਿਬ ਦੇ ਕਰ, ਕੜਾਹ ਪ੍ਰਸ਼ਾਦ ਦੀ ਦੇਗ ਕਰ। ਉਹ ਕਾਹਦੇ ਲਈ ਹੈ ਭਲਾ? ਵੀ ਤੇਰੀ ਆਤਮਿਕ ਸ਼ੁੱਧੀ ਹੋਵੇ ਤੇ ਤੈਨੂੰ ਅਹਿਸਾਸ ਹੋਵੇ ਵੀ ਮੈਂ ਗਲਤੀ ਕੀਤੀ ਹੈ। ਤੇ ਦੁਨੀਆ ਕੀ ਕਹਿੰਦੀ, ਜਿਨ੍ਹਾਂ ਨੂੰ ਗੁਰਮਤਿ ਦੇ ਐਂਗਲ ਦਾ ਨਹੀਂ ਪਤਾ, ਜਿਨ੍ਹਾਂ ਨੂੰ ਪੰਥ ਦੇ ਵਿਧੀ ਵਿਧਾਨ ਦਾ ਨਹੀਂ ਪਤਾ, ਉਹ ਕਈ ਵਾਰ ਇਹ ਮਨ ਵਿੱਚ ਸੋਚਦੇ ਨੇ, ਇਹ ਵੀ ਕੋਈ ਸਜ਼ਾ ਹੈ ਵੀ ਜਪਜੀ ਸਾਹਿਬ ਦੇ ਪਾਠ ਕਰ ਲਓ, ਝਾੜੂ ਮਾਰ ਲਓ, ਭਾਂਡੇ ਧੋ ਲਓ, ਇਹ ਕਾਹਦੀ ਸੇਵਾ ਹੈ? ਖਾਲਸਾ ਜੀ, ਇਹ ਤੇ ਪੁੱਛ ਕੇ ਵੇਖੋ ਜਿਹੜਾ ਸੇਵਾ ਫਿਰ ਕਰਦਾ ਹੈ, ਜਦੋਂ ਸੇਵਾ ਲੱਗਦੀ ਹੈ। ਤੇ ਸਾਡੇ ਤੇ ਰੱਬ ਦਾ ਸੁਭਾਅ ਹੀ ਇਹ ਹੈ ਵੀ ਉਹ ਬਖਸ਼ਣ ਵਾਲਾ ਵਾ, ਉਹ ਸ਼ਰਨ ਆਇਆਂ ਦੀ ਲਾਜ ਰੱਖਣ ਵਾਲਾ ਵਾ, ਉਹ ਮਾਰਨ ਵਾਲਾ ਨਹੀਂ ਆ, ਉਹ ਕ੍ਰੋਧੀ ਨਹੀਂ ਆ। ਉਹ ਸਾਧ ਸੰਗਤ ਜੀ ਪਰਦੇ ਚੁੱਕਦਾ ਨਹੀਂ ਆ, ਉਹ ਪਰਦਾ ਪਾ ਕੇ ਸਾਡੇ ਗੁਨਾਹਾਂ ਨੂੰ ਢੱਕਦਾ ਵਾ। ਜਦੋਂ ਸ਼ਿਮਲੇ ਨੂੰ ਟ੍ਰੇਨ ਜਾਣੀ ਸੀ ਨਾ, ਤੇ ਇੱਕ ਅੰਗਰੇਜ਼ ਨੂੰ ਉਹਦੀ ਡਿਊਟੀ ਲੱਗ ਗਈ ਵੀ ਇਹ ਰੇਲ ਦੀ ਪਟੜੀ ਤੂੰ ਕੱਢਣੀ, ਤੇ ਉਹਦੇ ਕੋਲ ਕੋਈ ਕੁਤਾਹੀ ਹੋ ਗਈ ਤੇ ਉਹਨੂੰ 5 ਕੁ ਆਨੇ ਅੰਗਰੇਜ਼ ਨੇ ਜੁਰਮਾਨਾ ਕਰਤਾ ਸੀ। ਤੇ ਹਾਲਾਂਕਿ ਜੁਰਮਾਨਾ ਕੋਈ ਉਹ ਬਹੁਤਾ ਨਹੀਂ ਸੀ। ਉਹ ਬੰਦੇ ਨੂੰ ਇੰਨੀ ਸ਼ਰਮ ਮਹਿਸੂਸ ਹੋਈ ਵੀ ਉਹ ਅਸਤੀਫਾ ਦੇ ਕੇ ਛੱਡ ਕੇ ਚਲੇ ਗਿਆ ਸੀ। ਕਿਉਂ? ਕਿਉਂਕਿ ਸਾਧ ਸੰਗਤ ਜੀ, ਇਹ ਜਿਹੜੇ ਜੁਰਮਾਨੇ ਲੱਗਦੇ ਨੇ, ਜਾਂ ਛੋਟੀ ਤੋਂ ਛੋਟੀ ਜਦੋਂ ਕੋਈ ਭੁੱਲ ਜਾਂ ਵੱਡੀ ਤੋਂ ਵੱਡੀ ਭੁੱਲ ਵੀ ਹੋਵੇ, ਤੇ ਜਦੋਂ ਫਿਰ ਉਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਦੁਨੀਆ ਦੇ ਸਾਹਮਣੇ ਲਿਆਂਦਾ ਜਾਂਦਾ ਹੈ, ਤੇ ਇਹ ਤਾਂ ਫਿਰ ਉਹੀ ਜਾਣਦਾ ਹੈ। ਪਰ ਜਿਹੜਾ ਸਾਡਾ ਘਰ ਹੈ ਨਾ, ਗੁਰੂ ਨਾਨਕ ਦਾ ਘਰ, ਇੱਥੇ ਸਾਧ ਸੰਗਤ ਜੀ ਕੇਵਲ ਤੇ ਕੇਵਲ ਸਤਿਗੁਰੂ ਜੀ ਕਹਿੰਦੇ ਵੀ ਉਹ ਰੱਬ ਬਖਸ਼ਦਾ ਹੀ ਹੈ, ਕਿਰਪਾ ਹੀ ਕਰਦਾ ਹੈ। ਉਹ ਕਿਸੇ ਦੇ ਪਰਦੇ ਜਿਹੜੇ ਆ ਉਹ ਢੱਕਦਾ ਤਾਂ ਹੈ ਪਰ ਚੁੱਕਦਾ ਨਹੀਂ। ਉਹ ਦਿਆਲਤਾ ਦਾ ਸਾਗਰ ਹੈ, ਉਹ ਵਿਸ਼ਾਲ ਹੈ ਔਰ ਉਹਦੇ ਘਰ ਦੇ ਵਿੱਚ ਰਹਿਮਤਾਂ ਹੀ ਰਹਿਮਤਾਂ ਨੇ।